ਸੰਯੁਕਤ ਕਿਸਾਨ ਮੋਰਚੇ ਨੇ 26 ਮਾਰਚ ਦਾ ਚੰਡੀਗੜ੍ਹ ਕੂਚ ਕੀਤਾ ਰੱਦ। ਸਰਕਾਰ ਨਾਲ ਫਿਲਹਾਲ ਮੀਟਿੰਗ ਕਰਨ ਤੋਂ ਵੀ ਕੀਤਾ ਇਨਕਾਰ। ਕਿਹਾ, ਸਾਥੀਆਂ ਦੀ ਰਿਹਾਈ ਤੋਂ ਬਾਅਦ ਹੀ ਕਰਾਂਗੇ ਸਰਕਾਰ ਨਾਲ ਗੱਲਬਾਤ। ਕਾਂਗਰਸ ਨੇ ਸੜਕ ਤੋਂ ਸਦਨ ਤੱਕ ਚੱਕਿਆ ਕਿਸਾਨਾਂ ਦਾ ਮਸਲਾ। ਵਿਧਾਨ ਸਭਾ ਦੇ ਬਾਹਰ ਤਖਤੀਆਂ ਫੜ ਕੇ ਕੀਤਾ ਪ੍ਰਦਰਸ਼ਨ। ਕਿਹਾ, ਸਰਕਾਰ ਨੇ ਕਿਸਾਨਾਂ ਨਾਲ ਕੀਤਾ ਧੋਖਾ। ਤਾਂ ਆਪ ਬੋਲੀ, ਅਸਲ ਮੁੱਦਿਆਂ ਤੋਂ ਧਿਆਨ ਭਟਕਾ ਰਹੀ ਹੈ ਕਾਂਗਰਸ। 402 ਦਿਨਾਂ ਬਾਅਦ ਖੁੱਲਿਆ ਖਨੌਰੀ ਬਾਰਡਰ, ਵਾਹਨਾਂ ਦੀ ਆਵਾਜਾਈ ਹੋਈ ਸ਼ੁਰੂ। 13 ਫਰਵਰੀ ਤੋਂ ਬੰਦ ਸੀ ਨੈਸ਼ਨਲ ਹਾਈਵੇ। ਮਹਿਲਾਵਾਂ ਨਾਲ 1100 ਰੁਪਏ ਦੇ ਵਾਅਦੇ ਨੂੰ ਲੈ ਕੇ ਕਾਂਗਰਸ ਦਾ ਆਪ ਸਰਕਾਰ ਖਿਲਾਫ ਪ੍ਰਦਰਸ਼ਨ। ਚੰਡੀਗੜ੍ਹ ਪੁਲਿਸ ਨੇ ਚਲਾਏ ਵਾਟਰ ਕੈਨਨ। ਆਪ ਵਿਧਾਇਕ ਨੇ ਇਸੇ ਬਜਟ 'ਚ ਵਾਅਦਾ ਪੂਰਾ ਕਰਨ ਦੇ ਦਿੱਤੇ ਸੰਕੇਤ। ਭਿੰਡਰਾਂਵਾਲਾ ਨੂੰ ਲੈ ਕੇ ਸੰਸਦ 'ਚ ਗ੍ਰਹਿ ਮੰਤਰੀ ਅਮਿਤ ਸ਼ਾਹ ਦਾ ਵੱਡਾ ਬਿਆਨ। ਬੋਲੇ, ਪੰਜਾਬ 'ਚ ਕੁਝ ਲੋਕ ਬਣਨਾ ਚਾਹੁੰਦੇ ਸੀ ਭਿੰਡਰਾਂਵਾਲਾ, ਪਰ ਅਸਮ 'ਚ ਬੈਠ ਕੇ ਕਰ ਰਹੇ ਨੇ ਪਾਠ। ਡਿਬਰੂਗੜ੍ਹ ਜੇਲ੍ਹ 'ਚੋਂ ਵਾਪਸੀ ਤੋਂ ਬਾਅਦ punjab police ਦੀ ਰਿਮਾਂਡ ਤੇ ਅੰਮ੍ਰਿਤਪਾਲ ਦੇ ਸਾਥੀ। ਅਜਨਾਲਾ ਕੋਰਟ ਨੇ ਥਾਣੇ ਤੇ ਹਮਲਾ ਕਰਨ ਦੇ ਮਾਮਲੇ 'ਚ 4 ਦਿਨ ਦਾ ਦਿੱਤਾ ਪੁਲਿਸ ਰਿਮਾਂਡ। ਖਰੜ 'ਚ ਹਿਮਾਚਲ ਦੀ ਬੱਸ ਤੇ ਹਮਲਾ ਕਰਨ ਵਾਲੇ ਦੋਵੇਂ ਮੁਲਜ਼ਮ ਗ੍ਰਿਫਤਾਰ। ਪੁਲਿਸ ਨੇ ਆਲਟੋ ਕਾਰ ਵੀ ਕੀਤੀ ਬਰਾਮਦ। 18 ਮਾਰਚ ਨੂੰ ਸਵਾਰੀਆਂ ਨਾਲ ਭਰੀ ਬੱਸ ਤੇ ਕੀਤਾ ਸੀ ਅਟੈਕ। ਪੰਜਾਬ ਹਿਮਾਚਲ ਦੇ ਪੋਸਟਰ ਵਾਲੇ ਵਿਵਾਦ 'ਚ ਹਰਿਆਣਾ ਦੀ ਐਂਟਰੀ। ਐਂਟੀ ਟੈਰਰਿਸਟ ਫਰੰਟ ਨੇ ਅੰਬਾਲਾ 'ਚ ਪੰਜਾਬ ਦੀਆਂ ਬੱਸਾਂ ਤੇ ਲਾਏ ਭਾਰਤ ਮਾਤਾ ਦੇ ਪੋਸਟਰ। ਕਿਹਾ, ਬੱਸਾਂ ਤੇ ਖਾਲਿਸਤਾਨੀਆਂ ਦੇ ਪੋਸਟਰ ਬਰਦਾਸ਼ਤ ਨਹੀਂ। ਕਰਨਲ ਬਾਠ ਦੀ ਪਤਨੀ ਦੇ ਗੰਭੀਰ ਇਲਜ਼ਾਮ। ਕਿਹਾ, ਮੁਲਜ਼ਮ ਪੁਲਿਸ ਵਾਲਿਆਂ ਨੂੰ ਬਚਾਉਣ ਦੀ ਕੋਸ਼ਿਸ਼ ਕਰ ਰਹੀ ਪਟਿਆਲਾ ਪੁਲਿਸ। ਮਨੀਸ਼ ਸਿਸੋਦੀਆ ਬਣੇ ਪੰਜਾਬ ਆਪ ਦੇ ਨਵੇਂ ਇੰਚਾਰਜ। ਜਰਨੈਲ ਸਿੰਘ ਦੀ ਥਾਂ ਦਿੱਤੀ ਗਈ ਜ਼ਿੰਮੇਵਾਰੀ। ਸਤਿੰਦਰ ਜੈਨ ਨੂੰ ਬਣਾਇਆ ਕੋ ਇੰਚਾਰਜ। ਸਤਿ ਸ਼੍ਰੀ ਅਕਾਲ, news18 punjab ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਵਿਜੇਪਾਲ ਸਿੰਘ ਬਰਾੜ, ਸੱਤ ਵਾਲੀਆਂ ਖਬਰਾਂ ਲੈ ਕੇ ਦਰਸ਼ਕਾਂ ਦੇ ਸਾਹਮਣੇ ਹਾਜ਼ਰ ਹਾਂ। ਸ਼ੁਰੂਆਤ ਮੋਗਾ ਤੋਂ ਇੱਕ ਖਬਰ ਦੇ ਨਾਲ। ਮੋਗਾ ਦੇ ਵਿੱਚ ਨਗਰ ਨਿਗਮ ਦੀ ਇੱਕ ਵੱਡੀ ਲਾਪਰਵਾਹੀ ਨਜ਼ਰ ਆਈ ਹੈ, ਜਿੱਥੇ ਸੜਕ ਦੇ ਵਿਚਾਲੇ, ਚਲਦੀ ਸੜਕ ਦੇ ਵਿਚਾਲੇ 6 ਫੁੱਟ ਦਾ ਡੂੰਘਾ ਟੋਆ ਖੁੱਲ੍ਹਾ ਛੱਡ ਦਿੱਤਾ ਗਿਆ। ਇੱਕ ਮੋਟਰਸਾਈਕਲ ਸਵਾਰ ਉਸ ਖੱਡੇ 'ਚ ਡਿੱਗਿਆ ਤੇ ਮੋਟਰਸਾਈਕਲ ਪੂਰਾ ਦਾ ਪੂਰਾ ਮੋਟਰਸਾਈਕਲ ਖੱਡੇ ਦੇ ਅੰਦਰ ਚਲਾ ਗਿਆ। ਰਾਹਤ ਦੀ ਗੱਲ ਇਹ ਰਹੀ ਕਿ ਜਾਨੀ ਨੁਕਸਾਨ ਤੋਂ ਬਚਾਅ ਰਿਹਾ, ਪਰ ਹਾਦਸਾ ਹੋਣ ਤੋਂ ਬਾਅਦ ਨਗਰ ਨਿਗਮ ਦੀ ਨੀਂਦ ਖੁੱਲੀ। ਮੇਅਰ ਮੌਕੇ ਤੇ ਪਹੁੰਚੇ ਤੇ ਫਿਰ ਖੱਡਾ ਭਰਵਾਇਆ ਗਿਆ। ਦਰਅਸਲ ਮੋਟਰਸਾਈਕਲ ਸਵਾਰ ਇੱਕ ਕਾਰ ਦੇ ਪਿੱਛੇ ਆ ਰਿਹਾ ਸੀ। ਅਚਾਨਕ ਅੱਗੇ ਖੱਡਾ ਹੋਣ ਦਾ ਉਸ ਨੂੰ ਪਤਾ ਨਹੀਂ ਚੱਲਿਆ ਤੇ ਉਹ ਮੋਟਰਸਾਈਕਲ ਸਮੇਤ ਖੱਡੇ ਦੇ ਵਿੱਚ ਜਾ ਡਿੱਗਿਆ।
ਉਹ ਦੇਖ, ਉਹ ਦੇਖ ਗਿਆ। ਉਹ ਦੇਖ, ਉਹ ਦੇਖ ਗਿਆ।
ਉਹ ਦੇਖ, ਉਹ ਦੇਖ ਗਿਆ।
ਤਾਂ ਇਹ ਮੋਗਾ ਦੀਆਂ ਤਸਵੀਰਾਂ ਨੇ। ਇੱਕ ਕਾਰ ਲੰਘ ਰਹੀ ਹੈ, ਕਾਰ ਦੇ ਪਿੱਛੇ ਮੋਟਰਸਾਈਕਲ ਸਵਾਰ ਆ ਰਿਹਾ ਹੈ, ਉਸ ਨੂੰ ਖੱਡਾ ਦਿਸਿਆ ਨਹੀਂ, ਪਰ ਜਿਸ ਭਿਆਨਕ ਤਰੀਕੇ ਨਾਲ ਉਹ ਗਿਰਿਆ ਤਾਂ ਗਨੀਮਤ ਰਹੀ ਕਿ ਉਸਦੇ ਡੂੰਘੀ ਸੱਟ ਨਹੀਂ ਲੱਗੀ, ਪਰ ਡਿੱਗਿਆ ਬਹੁਤ ਖਤਰਨਾਕ ਤਰੀਕੇ ਨਾਲ ਸੀ। ਸਰੀਰ ਤੇ ਸੱਟਾਂ ਜ਼ਰੂਰ ਲੱਗੀਆਂ ਹੋਣਗੀਆਂ, ਦੇਖ ਕੇ ਪਤਾ ਚੱਲਦਾ, ਪਰ ਫਿਰ ਵੀ ਉਸ ਦੀ ਬਚਤ ਰਹਿ ਗਈ। ਜਿਹੜੇ ਉੱਥੇ ਲੋਕ ਖੜੇ ਸੀ ਉਹਨਾਂ ਨੂੰ ਪਹਿਲਾਂ ਹੀ ਅੰਦੇਸ਼ਾ ਸੀ ਇਸ ਚੀਜ਼ ਦਾ ਔਰ ਉਹ ਇਸ ਚੀਜ਼ ਦੀ ਵੀਡੀਓ ਬਣਾ ਰਹੇ ਸੀ ਕਿ ਕਿਸ ਤਰੀਕੇ ਨਾਲ ਖੱਡਾ ਖੁੱਲਾ ਛੱਡਿਆ ਤੇ ਉੱਥੋਂ ਵਾਹਨ ਲੰਘ ਰਹੇ ਨੇ, ਪਰ ਉਹਨਾਂ ਦੇ ਵੀਡੀਓ ਬਣਾਉਂਦੇ ਬਣਾਉਂਦੇ ਹੀ ਸਾਹਮਣੇ ਇੱਕ ਮੋਟਰਸਾਈਕਲ ਸਵਾਰ ਉਸ ਖੱਡੇ 'ਚ ਡਿੱਗਿਆ ਤੇ ਪੂਰਾ ਮੋਟਰਸਾਈਕਲ ਉਸ ਖੱਡੇ ਦੇ ਅੰਦਰ ਚਲਾ ਗਿਆ। ਦੀਪਕ ਸਿੰਗਲਾ ਸਾਡੇ ਸਹਿਯੋਗੀ ਜੁੜੇ ਨੇ ਹੋਰ ਗੱਲਬਾਤ ਦੇ ਲਈ। ਦੀਪਕ, ਵਜ੍ਹਾ ਕੀ ਸੀ ਕਿ ਕਿਉਂ ਇਹਨੂੰ ਖੁੱਲਾ ਛੱਡਿਆ ਗਿਆ? ਜਿਨ੍ਹਾਂ ਨੇ ਕੋਈ ਜੇ ਕੰਮ ਵੀ ਕੀਤਾ ਸੀ ਤਾਂ ਉਹਨਾਂ ਨੂੰ ਪਤਾ ਨਹੀਂ ਸੀ ਕਿ ਇਹ ਚਲਦੀ ਸੜਕ ਹੈ ਔਰ ਇਸ ਤਰੀਕੇ ਨਾਲ ਕਿਸੇ ਦੀ ਜਾਨ ਤੱਕ ਜਾ ਸਕਦੀ ਹੈ।
ਬਿਲਕੁਲ ਵਿਜੇਪਾਲ, ਵੱਡੀ ਲਾਪਰਵਾਹੀ ਹੈ, ਕਿਉਂਕਿ ਜਿਸ ਤਰ੍ਹਾਂ ਦਾ ਖੱਡਾ ਤੁਸੀਂ ਦੇਖ ਸਕਦੇ ਹੋ ਕਿ ਉਹਨੂੰ ਭਰਿਆ ਵੀ ਹੋਏਗਾ ਜਾਂ ਤਾਂ ਉਹ ਬਹਿ ਗਿਆ, ਕਿਉਂਕਿ ਆਸ-ਪਾਸ ਦੇ ਦੁਕਾਨਦਾਰ ਕਹਿੰਦੇ ਸੀ ਅਚਾਨਕ ਇਹ ਖੱਡਾ ਹੋ ਗਿਆ। ਲੇਕਿਨ ਜਿਸ ਤਰ੍ਹਾਂ ਨਗਰ ਨਿਗਮ ਦਾ ਕਹਿਣਾ ਹੈ ਕਿ ਉੱਥੇ ਕਿਸੇ ਨੇ ਕਨੈਕਸ਼ਨ ਜੋੜਿਆ ਸੀਗਾ, ਉਸ ਕਰਕੇ ਜਿਹੜਾ ਇਹ ਸਾਰਾ ਖੱਡਾ ਬਣਿਆ। ਲੇਕਿਨ ਜਿਸ ਤਰ੍ਹਾਂ ਇਹ ਹਾਦਸਾ ਹੋਇਆ, ਉਸ ਦੀ ਜਾਨ ਵੀ ਜਾ ਸਕਦੀ ਸੀ, ਕਿਉਂਕਿ ਆਮ ਤੌਰ ਤੇ ਜਿਹੜਾ ਬਾਜ਼ਾਰ ਦੇ ਵਿੱਚੋਂ ਵਿੱਚ ਜਿਹੜਾ ਖੱਡਾ ਬਣਿਆ, ਅਚਾਨਕ ਜਦੋਂ ਗੱਡੀਆਂ ਨਿਕਲਦੀਆਂ, ਹਾਲਾਂਕਿ ਗੱਡੀਆਂ ਦਾ ਤਾਂ ਇਹ ਹੁੰਦਾ ਕਿ ਖੱਡਾ ਵਿੱਚ ਦੀ ਥੱਲੇ ਦੀ ਨਿਕਲ ਜਾਂਦਾ, ਲੇਕਿਨ ਪਿੱਛੇ ਜਿਹੜਾ ਮੋਟਰਸਾਈਕਲ ਸਵਾਰ ਆ ਰਿਹਾ ਸੀ ਉਹ ਆਪਣੇ ਧਿਆਨੇ ਆ ਰਿਹਾ ਸੀਗਾ, ਗੱਡੀ ਦੇ ਪਿੱਛੇ ਆ ਰਿਹਾ ਸੀਗਾ।
ਅੱਛਾ, ਤੁਸੀਂ ਦੀਪਕ ਤੁਸੀਂ ਬਣੇ ਰਹੋ ਸਾਡੇ ਨਾਲ।
ਔਰ
ਬਲਜੀਤ ਸਿੰਘ ਚੰਨੀ ਜੁੜੇ ਨੇ, ਮੇਅਰ ਨੇ ਮੋਗਾ ਦੇ। ਚੰਨੀ ਜੀ, ਤੁਸੀਂ ਇਹ ਵੀਡੀਓ ਦੇਖਿਆ?
ਜੀ ਸਰ।
ਇਹ ਕੀ ਮਤਲਬ ਚੱਕਰ ਕੀ ਹੈ? ਇੰਨੀ ਇੰਨੀ ਲਾਪਰਵਾਹੀ ਕਿਉਂ ਹੈ? ਤੇ ਸਾਫ਼ ਹੀ ਨਜ਼ਰ ਆਉਂਦਾ ਕਿ ਕਿਸੇ ਦੀ ਜਾਨ ਤੱਕ ਚਲੀ ਜਾਣੀ ਸੀ।
ਇਹ ਸਰ, ਇਹ ਕੱਲ ਖੱਡਾ ਬਣਿਆ ਹੋਣਾ ਜੀ।
ਜੀ।
ਕਿਸੇ ਵੀ ਸਾਨੂੰ ਇਨਫੋਰਮੇਸ਼ਨ ਨਹੀਂ ਦਿੱਤੀ ਜੀ। ਅੱਜ ਮੈਨੂੰ ਇਨਫੋਰਮੇਸ਼ਨ ਮਿਲੀ 12:45 ਵਜੇ ਜੀ।
ਜੀ।
ਪੌਣੇ ਵਜੇ 1 ਵਜੇ ਜਦੋਂ ਸਾਨੂੰ ਇਨਫੋਰਮੇਸ਼ਨ ਮਿਲੀ ਤੇ ਅਸੀਂ ਜਾ ਕੇ ਉੱਥੇ ਵੇਖਿਆ ਵੀ ਸਾਨੂੰ ਪਹਿਲਾਂ ਲੱਗਾ ਸੀ ਵੀ ਸਾਡੀ ਇੱਥੇ ਨਾ ਪਹਿਲਾਂ ਵੀ ਸੀਵਰੇਜ ਵਾਲੀ ਜਿਹੜੀ ਕੀ ਲਾਈਨ ਜਾਂਦੀ ਆ ਵੀ ਉਹ ਦਬ ਗਈ ਹੋਊਗੀ, ਇਸ ਕਰਕੇ ਜਿਹੜਾ ਇਹ ਖੱਡਾ ਹੋਇਆ।
ਜੀ।
ਤੇ ਜਦੋਂ ਅਸੀਂ ਕੀ ਕੀਤਾ, ਨਾਲ ਦੀ ਨਾਲ ਅਸੀਂ ਜੇਸੀਬੀ ਮੰਗਾਈ ਉੱਥੇ ਤੇ ਪਤਾ ਵੇਖਿਆ ਕਿ ਇਹ ਕਿਸੇ ਦਾ ਨਾ ਜੀ ਕਨੈਕਸ਼ਨ ਕੀਤਾ ਹੋਇਆ ਸੀ ਆਸ-ਪਾਸ ਲੋਕਾਂ ਦਾ ਜੀ, ਪਾਣੀ ਸੀਵਰੇਜ ਵਾਲਾ ਜੀ।
ਜੀ ਜੀ।
ਉੱਥੇ ਕੀ ਲੋੜ ਹੁੰਦੀ ਆ, 6 ਇੰਚ ਦਾ ਖੱਡਾ ਵੱਜਦਾ ਜੀ ਜਾਂ 7 ਇੰਚ ਦਾ, ਤਾਂ ਉੱਥੇ ਕਿਸੇ ਨੇ 1.5 ਫੁੱਟ ਦਾ ਖੱਡਾ ਮਾਰਤਾ ਜੀ।
ਜੀ।
1.5 ਫੁੱਟ ਦਾ ਜਦੋਂ ਖੱਡਾ ਮਾਰਿਆ ਤੇ ਜਦੋਂ ਤੁਸੀਂ ਕਨੈਕਸ਼ਨ ਪਾਈਪ ਉਹਦੇ ਵਿੱਚ ਕਰਤੀ ਤੇ ਉਹਨਾਂ ਨੇ ਕੀ ਕੀਤਾ, ਕਿਸੇ ਪਿੱਛੇ ਸੀਮੈਂਟ ਹੀ ਨਹੀਂ ਲਾਇਆ ਸਾਈਡਾਂ ਤੇ।
ਜੀ।
ਉਹ ਜੋ ਸੀਮੈਂਟ ਨਹੀਂ ਲਾਇਆ ਤੇ ਪਾਣੀ ਰਿਸ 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 ਕੇ ਜੀ ਉਹ ਇੱਕ ਖੱਡੇ ਦਾ ਰੂਪ ਬਣ ਗਿਆ। ਤੇ ਜੋ ਖੱਡੇ ਦਾ ਰੂਪ ਬਣ ਗਿਆ ਜੀ, ਜਦੋਂ ਮੋਟਰਸਾਈਕਲ ਉੱਧਰ ਬਾਈਕ ਆਂਦਾ ਸੀਗਾ ਤੇ ਉਹਦੇ ਵਿੱਚ ਡਿੱਗਿਆ ਤੇ ਜਾ ਕੇ ਅਸੀਂ ਤਾਂ ਅੱਜ ਜਿਹੜਾ ਕਿ ਇਹ ਨਾਲ ਦੀ ਨਾਲ ਜਦੋਂ ਸਾਨੂੰ 12:45 ਵਜੇ ਪਤਾ ਲੱਗਾ ਤੇ 5:30 ਵਜੇ ਅਸੀਂ ਇਹ ਕੰਪਲੀਟ ਕਰਤਾ ਜੀ ਅੱਜ।
ਨਹੀਂ, ਪਰ ਇਹ ਚੰਨੀ ਜੀ, ਜਿਹਨੇ ਵੀ ਕੀਤਾ ਹੈ ਉਹਦੇ ਖਿਲਾਫ ਐਕਸ਼ਨ ਲੈਣਾ ਤੇ ਬਣਦਾ, ਭਾਵੇਂ ਕੋਈ ਪ੍ਰਾਈਵੇਟ ਬੰਦਾ ਵੀ ਹੈ।
ਬਿਲਕੁਲ ਜੀ, ਬਿਲਕੁਲ ਬਿਲਕੁਲ ਸਰ, ਪਹਿਲਾਂ ਸਾਡਾ ਕੰਮ ਸੀ ਵੀ ਅਸੀਂ ਕੰਮ ਕੰਪਲੀਟ ਕਰ ਦਈਏ ਜੀ।
ਜੀ
ਅੱਜ ਹੁਣ ਮੈਂ 5:30 ਵਜੇ 6 ਵਜੇ ਕੰਮ ਕੰਪਲੀਟ ਕਰਕੇ ਤੇ ਮੈਂ ਹੁਣ ਹਜੇ ਘਰ ਆਇਆ ਜੀ, ਤੇ ਇਹ ਕੱਲ੍ਹ ਦੀ ਸਾਡੀ ਛੁੱਟੀ ਆ ਤੇ ਪਰਸੋਂ ਦੀ, ਤੇ ਮੰਡੇ ਅਸੀਂ ਇਹਨਾਂ ਤੇ ਜਿਹੜੇ ਕਿ ਨੋਟਿਸ ਕੱਢਾਂਗੇ ਜੀ।
ਜੀ,
ਇਹਨਾਂ ਨੂੰ ਪਹਿਲਾਂ ਨੋਟਿਸ ਕੱਢ ਕੇ ਜਿਹੜੀ ਵੀ ਕਾਰਵਾਈ ਬਣਦੀ ਹੈ ਇਹਨਾਂ ਤੇ ਕਰ ਦੇਣੀ ਜਿਨ੍ਹਾਂ ਦਾ ਵੀ ਕਨੈਕਸ਼ਨ ਹੈਗਾ।
ਇਹ ਕੋਈ ਲੋਕਲ ਦੁਕਾਨਦਾਰ ਨੇ ਕੀਤਾ, ਕਿਸ ਨੇ ਕੀਤਾ ਜੀ?
ਇਹ ਦੱਸਣ ਦਾ ਤੇ ਆਇਆ ਜੀ, ਜਿਹੜੇ ਨਾ ਸਾਈਡਾਂ ਤੇ ਚਾਰ ਘਰ ਆ ਜੀ ਦੁਕਾਨਾਂ ਵਿੱਚ ਉਹਦੇ, ਇਹਨਾਂ ਨੇ ਕੀ ਚਾਰਾਂ ਘਰਾਂ ਨੇ ਕੀ ਕੀਤਾ ਜੀ, ਉੱਥੇ ਇਹ ਪਾਈਪ ਵਿੱਚ ਪਾਇਆ ਹੋਇਆ ਸੀ ਇਹਦੇ ਡੱਗ ਦੇ ਵਿੱਚ ਜੀ ਸਾਡੇ ਦੇ।
ਜੀ। ਹੂੰ ਹੂੰ
ਜਿੱਥੋਂ ਤੱਕ ਸਾਨੂੰ ਇਹ ਕਨੈਕਸ਼ਨ ਵੀ ਰੈਗੂਲਰ ਨਹੀਂ, ਇਹ 2 ਨੰਬਰ 'ਚ ਹੀ ਹੋਏ ਵੇ ਆ ਜੀ ਇਹ।
ਸੋ ਮਤਲਬ ਤੁਹਾਡੇ ਕੋਲੇ ਅਖਤਿਆਰ ਨੇ ਕਾਰਵਾਈ ਕਰਨ ਦੇ?
ਬਿਲਕੁਲ ਜੀ ਬਿਲਕੁਲ, ਅਸੀਂ ਨੋਟਿਸ ਸੋਮਵਾਰ ਇਹ ਨੋਟਿਸ ਕੱਢ ਦਿੰਦੇ ਆ ਜੀ ਮੰਡੇ।
ਠੀਕ ਹੈ, ਧੰਨਵਾਦ ਬਲਜੀਤ ਸਿੰਘ ਜੀ ਸਾਡੇ ਨਾਲ ਗੱਲ ਕਰਨ ਲਈ। ਮੋਗਾ ਦੇ ਮੇਅਰ ਬਲਜੀਤ ਸਿੰਘ ਚੰਨੀ ਸਾਡੇ ਨਾਲ ਦੀਪਕ ਸਿੰਗਲਾ ਲਗਾਤਾਰ ਬਣੇ ਹੋਏ ਨੇ। ਦੀਪਕ, ਜਿਵੇਂ ਚੰਨੀ ਜੀ ਕਹਿ ਰਹੇ ਨੇ ਕਿ ਠੀਕ ਹੈ, ਪ੍ਰਾਈਵੇਟ ਬੰਦੇ ਜਿਨ੍ਹਾਂ ਦੇ ਘਰ ਨੇ ਉਹਨਾਂ ਨੇ ਜਿਹੜਾ ਹੈ ਇਲੀਗਲੀ ਇਹ ਉਹਨਾਂ ਕਿਹਾ ਕਿ ਜਾਇਜ਼ ਨਹੀਂ ਹੈ, ਕਨੈਕਸ਼ਨ ਵੀ ਇਸ ਤਰੀਕੇ ਨਾਲ ਪਾਏ ਗਏ ਆ, ਪਰ ਉਸ ਤੋਂ ਬਾਅਦ ਪਾਉਣ ਤੋਂ ਬਾਅਦ ਹੋਰ ਵੱਡੀ ਲਾਪਰਵਾਹੀ ਦਿਖਾਈ ਗਈ ਕਿ ਕਿਸੇ ਦੀ ਜਾਨ ਵੀ ਜਾ ਸਕਦੀ ਸੀ ਤੇ ਅਸੀਂ ਕੋਲ ਖੜ ਕੇ ਭਰਵਾਇਆ ਤੇ ਹੁਣ ਕਾਰਵਾਈ ਕਰਾਂਗੇ।
ਬਿਲਕੁਲ, ਮੇਅਰ ਸਾਹਿਬ ਦਾ ਕਹਿਣਾ ਹੈ ਕਿ ਅਸੀਂ ਇਹ ਖੱਡਾ ਜਿਹੜਾ ਭਰਵਾਤਾ ਔਰ ਕਾਰਵਾਈ ਕਰਾਂਗੇ, ਲੇਕਿਨ ਹਰ ਕਿਸੇ ਦੀ ਜ਼ਿੰਮੇਵਾਰੀ ਬਣਦੀ ਹੈ ਵਿਜੇਪਾਲ।
ਜੀ।
ਜਦੋਂ ਆਸ-ਪਾਸ ਦੇ ਦੁਕਾਨਦਾਰ ਵੀ ਉਹਨਾਂ ਨੇ ਦੇਖਿਆ ਕਿ ਖੱਡਾ ਹੋਇਆ, ਹਾਲਾਂਕਿ ਦੁਕਾਨਦਾਰਾਂ ਦਾ ਕਹਿਣਾ ਹੈ ਕਿ ਉਹਨਾਂ ਨੇ ਉੱਥੇ ਇੱਕ ਕੁਝ ਸਮਾਨ ਵੀ ਰੱਖਤਾ ਸੀਗਾ ਤਾਂ ਕਿ ਕਿਸੇ ਨੂੰ ਕੋਈ ਵਿੱਚ ਹਾਦਸਾ ਨਾ ਹੋ ਜਾਏ, ਕੋਈ ਡਿੱਗ ਨਾ ਪਵੇ, ਲੇਕਿਨ ਕਿਸੇ ਨੇ ਆ ਕੇ ਫਿਰ ਉਹ ਸਮਾਨ ਚੁਕਵਾਤਾ ਕਿ ਰੋਡ ਰੁਕਦੀ ਹੈ, ਰੋਡ ਜਾਮ ਹੁੰਦੀ ਹੈ, ਉਹ ਰੁਕਵਾਤਾ, ਲੇਕਿਨ ਉਸੇ ਦੌਰਾਨ ਹੀ ਜਿਹੜਾ ਇਹ ਹਾਦਸਾ ਹੋ ਜਾਂਦਾ। ਤਾਂ ਵੱਡੀ ਲਾਪਰਵਾਹੀ ਹੈ, ਕਿਉਂਕਿ ਇਸ ਦੇ ਰਿਗਾਰਡਿੰਗ ਅਗਰ ਖੱਡਾ ਹੋਇਆ ਸੀਗਾ ਤਾਂ ਆਸ-ਪਾਸ ਦੇ ਲੋਕਾਂ ਨੂੰ ਵੀ ਨਗਰ ਨਿਗਮ ਨੂੰ ਦੱਸਣਾ ਚਾਹੀਦਾ ਸੀ, ਨਗਰ ਨਿਗਮ ਦੇ ਧਿਆਨ ਚ ਲਾਉਣਾ ਚਾਹੀਦਾ ਸੀ, ਆਪਣੇ MC ਨੂੰ ਦੱਸਣਾ ਚਾਹੀਦਾ ਸੀ ਕਿ ਵੱਡਾ ਹਾਦਸਾ ਹੋ ਸਕਦਾ। ਦੇਖਿਆ ਜਾਵੇ ਤਾਂ ਲਾਪਰਵਾਹੀ ਤਾਂ ਹੈ, ਲੇਕਿਨ ਵੱਡੀ ਗੱਲ ਇਹ ਹੈ ਵੀ ਬਹੁਤ ਵੱਡਾ ਹਾਦਸਾ ਹੋ ਸਕਦਾ ਸੀ ਜਿਸ ਤੋਂ ਕੁਝ ਨਾ ਕੁਝ ਬਚਾ ਰਿਹਾ। ਹਾਲਾਂਕਿ ਜਿਹੜਾ ਮੋਟਰਸਾਈਕਲ ਸਵਾਰ ਡਿੱਗਿਆ ਉਹਦੇ ਕਾਫੀ ਗੰਭੀਰ ਸੱਟਾਂ ਤਾਂ ਲੱਗੀਆਂ ਹੋਣਗੀਆਂ, ਲੇਕਿਨ ਫਿਰ ਵੀ ਬਚਾ ਰਿਹਾ, ਕਿਉਂਕਿ ਉਹ ਦੱਸਿਆ ਜਾ ਰਿਹਾ ਕਿ ਕੋਟੀ ਸਿੰਘਾਂ ਦਾ ਰਹਿਣ ਵਾਲਾ ਸੀਗਾ, ਉਹਨੂੰ ਲੋਕਾਂ ਨੇ ਉੱਥੋਂ ਕੱਢਿਆ, ਉਹਦਾ ਮੋਟਰਸਾਈਕਲ ਕੱਢਿਆ, ਉਸ ਤੋਂ ਬਾਅਦ ਉਹ ਚਲਾ ਗਿਆ ਸ਼ਖਸ।
ਹੂੰ
ਵਿਜੇਪਾਲ।
ਠੀਕ ਹੈ, ਧੰਨਵਾਦ ਦੀਪਕ। ਤਾਂ ਇਹ ਤਸਵੀਰਾਂ ਨੇ ਆਪਣੇ ਆਪ ਦੇ ਵਿੱਚ, ਗੱਲ ਕਿਸੇ ਇੱਕ ਜਗ੍ਹਾ ਦੀ ਨਹੀਂ ਹੈ, ਗੱਲ ਲਾਪਰਵਾਹੀ ਦੀ ਹੈ, ਲਾਪਰਵਾਹੀਆਂ ਤੋਂ ਸਿੱਖਣ ਦੀ ਹੈ ਔਰ ਜਿਹੜੇ ਲੋਕ ਐਸੀਆਂ ਕਾਰਵਾਈਆਂ ਕਰਦੇ ਨੇ ਉਹਨਾਂ ਦੇ ਖਿਲਾਫ ਐਕਸ਼ਨ ਲੈਣ ਦੀ ਹੈ, ਕਾਰਵਾਈ ਕਰਨ ਦੀ ਹੈ। ਜੇ ਪ੍ਰਾਈਵੇਟ ਬੰਦਾ ਵੀ ਕੋਈ ਰੋਡ ਪੱਟਦਾ ਹੈ ਤਾਂ ਉਸ ਤੋਂ ਬਾਅਦ ਜ਼ਿੰਮੇਵਾਰੀ ਬਣ ਜਾਂਦੀ ਹੈ ਕਿ ਜੇ ਕੋਈ ਪਾਈਪ ਪਵਾਈ ਹੈ ਕਿਸੇ ਨੇ, ਕੋਈ ਤਾਰ ਪਵਾਈ ਹੈ, ਕੋਈ ਹੋਰ ਕਨੈਕਸ਼ਨ ਪਾਇਆ, ਤਾਂ ਇਹ ਜ਼ਿੰਮੇਵਾਰੀ ਬਣ ਜਾਂਦੀ ਹੈ ਕਿ ਉਸ ਚੀਜ਼ ਨੂੰ ਚੰਗੇ ਤਰੀਕੇ ਨਾਲ ਪੂਰਿਆ ਜਾਵੇ ਤਾਂ ਕਿ ਉਹ ਕੱਲ ਨੂੰ ਕਿਸੇ ਹੋਰ ਲਈ ਉਹ ਮੁਸੀਬਤ ਨਾ ਬਣ ਜਾਏ, ਕਿਸੇ ਹੋਰ ਦੀ ਜਾਨ ਜੋਖਿਮ 'ਚ ਨਾ ਪੈ ਜਾਏ। ਕਈ ਵਾਰੀ ਅਸੀਂ ਆਪਣਾ ਕੰਮ ਕਰਕੇ ਅਵੇਸਲੇ ਹੋ ਜਾਂਦੇ ਹਾਂ ਤਾਂ ਇਸ ਚੀਜ਼ ਵੱਲ ਧਿਆਨ ਨਹੀਂ ਦਿੰਦੇ। ਤਾਂ ਇਹ ਤਸਵੀਰ ਆਪਣੇ ਆਪ ਦੇ ਵਿੱਚ ਬਖੂਬੀ ਦੱਸਦੀ ਹੈ ਕਿ ਕਿਵੇਂ ਇੱਕ ਵਿਅਕਤੀ ਦੀ ਜਾਨ ਜੋਖਿਮ ਦੇ ਵਿੱਚ ਪੈ ਗਈ, ਕਿਵੇਂ ਇੱਕ ਵਿਅਕਤੀ ਇੰਨੇ ਬੁਰੇ ਤਰੀਕੇ ਨਾਲ ਡਿੱਗਿਆ।
ਕਿ ਉਹ ਬਾਅਦ ਦੇ ਵਿੱਚ ਆਸ-ਪਾਸ ਦੇ ਦੁਕਾਨਦਾਰਾਂ ਵੱਲੋਂ ਮੁਸ਼ਕਿਲ ਨਾਲ ਕੱਢਿਆ ਗਿਆ। ਉਸ ਦਾ ਬਾਈਕ ਪੂਰੇ ਦਾ ਪੂਰਾ ਜਿਹੜਾ ਸੀ ਉਹ ਉਸ ਖੱਡੇ ਦੇ ਅੰਦਰ ਚਲਾ ਗਿਆ, ਤਾਂ ਉਸ ਤੋਂ ਅੰਦਾਜ਼ਾ ਲਾਇਆ ਜਾ ਸਕਦਾ ਕਿ ਉਹ ਕਿੰਨਾ ਡੂੰਘਾ ਸੀ। ਜੇ ਉਹ ਸ਼ਖਸ ਬਾਹਰਲੇ ਪਾਸੇ ਨਾ ਡਿੱਗਦਾ, ਬਾਈਕ ਦੇ ਨਾਲ ਵਿੱਚੇ ਫਸ ਜਾਂਦਾ, ਤਾਂ ਹੋਰ ਵੱਡਾ ਹਾਦਸਾ ਵਾਪਰ ਸਕਦਾ ਸੀ। ਤੇ ਹੁਣ ਜ਼ਿਕਰ ਕਰਦੇ ਹਾਂ ਸੰਯੁਕਤ ਕਿਸਾਨ ਮੋਰਚੇ ਦਾ। ਐਸਕੇਐਮ ਵੱਲੋਂ ਪੰਜਾਬ ਸਰਕਾਰ ਦੇ ਨਾਲ ਮੀਟਿੰਗ ਜਿਹੜੀ ਹੈ ਉਹ ਕਰਨ ਤੋਂ ਇਨਕਾਰ ਕਰ ਦਿੱਤਾ ਗਿਆ, ਪਰ ਨਾਲ ਦੀ ਨਾਲ ਉਹਨਾਂ ਨੇ ਆਪਣਾ 26 ਮਾਰਚ ਦਾ ਕੂਚ ਵੀ ਟਾਲ ਦਿੱਤਾ। ਚੰਡੀਗੜ੍ਹ ਦੇ ਵਿੱਚ ਸੰਯੁਕਤ ਕਿਸਾਨ ਮੋਰਚੇ ਦੇ ਆਗੂਆਂ ਨੇ ਪਹਿਲਾਂ ਆਪਣੀ ਮੀਟਿੰਗ ਕੀਤੀ, ਉਸ ਤੋਂ ਬਾਅਦ ਉਹਨਾਂ ਇਹ ਫੈਸਲਾ ਲਿਆ ਕਿ ਅਸੀਂ ਸਰਕਾਰ ਦੇ ਨਾਲ ਮੀਟਿੰਗ ਉਨੀ ਦੇਰ ਨਹੀਂ ਕਰਾਂਗੇ ਜਿੰਨੀ ਦੇਰ ਸਰਕਾਰ ਕਿਸਾਨਾਂ ਨਾਲ ਸੁਖਾਵਾਂ ਮਾਹੌਲ ਪੈਦਾ ਨਹੀਂ ਕਰਦੀ ਜਾਂ ਗੱਲਬਾਤ ਦਾ ਮਾਹੌਲ ਪੈਦਾ ਨਹੀਂ ਕਰਦੀ। ਉਹਨਾਂ ਕਿਹਾ ਕਿ ਇੱਕ ਪਾਸੇ ਸਾਡੇ ਸਾਥੀਆਂ ਤੇ ਕਾਰਵਾਈ ਕੀਤੀ ਜਾ ਰਹੀ ਹੈ ਤੇ ਦੂਸਰੇ ਪਾਸੇ ਸਾਡੇ ਨਾਲ ਗੱਲਬਾਤ ਕੀਤੀ ਜਾ ਰਹੀ ਹੈ, ਇਸ ਕਰਕੇ ਅਸੀਂ ਗੱਲਬਾਤ ਫਿਲਹਾਲ ਨਹੀਂ ਕਰਾਂਗੇ। ਨਾਲ ਹੀ ਉਹਨਾਂ ਕਿਹਾ ਕਿ 28 ਮਾਰਚ ਨੂੰ ਅਸੀਂ ਜਬਰ ਵਿਰੋਧੀ ਦਿਵਸ ਮਨਾਵਾਂਗੇ, 11 ਵਜੇ ਤੋਂ 3 ਵਜੇ ਤੱਕ ਧਰਨੇ ਦਿੱਤੇ ਜਾਣਗੇ, ਸਾਰੇ ਡਿਪਟੀ ਕਮਿਸ਼ਨਰਾਂ ਨੂੰ ਮੰਗ ਪੱਤਰ ਸੌਂਪੇ ਜਾਣਗੇ। ਡੱਲੇਵਾਲ ਦੀ ਸਿਹਤ ਦੀ ਵੀ ਉਹਨਾਂ ਮੰਗ ਕੀਤੀ ਕਿ ਜਾਣਕਾਰੀ ਜਿਹੜੀ ਹੈ ਉਸ ਨੂੰ ਜਨਤਕ ਕੀਤਾ ਜਾਵੇ।
ਜਿਹੜਾ ਕਿ ਪਹਿਲਾਂ ਭਗਵੰਤ ਮਾਨ ਕਹਿੰਦਾ ਸੀ ਕਿ ਸਾਡੇ ਨਾਲ ਤਾਂ ਕੋਈ ਇਹਨਾਂ ਮੰਗਾਂ ਦਾ ਜ਼ਿਕਰ ਹੀ ਨਹੀਂ ਹੈ, ਪਰ ਅੱਜ ਉਹ ਲੈਟਰ ਆਉਣਾ ਤੇ ਮੰਗ ਕਰਨੀ ਸਰਕਾਰ ਨੇ ਕਿ ਅਸੀਂ ਉਹਨਾਂ ਮੰਗਾਂ ਤੇ ਤੁਹਾਡੇ ਨਾਲ ਗੱਲ ਕਰਨ ਲਈ ਤਿਆਰ ਹਾਂ। ਅਸੀਂ ਉਹਨੂੰ ਇੱਕ ਵਾਰ ਜਿਹੜਾ 26 ਤਰੀਕ ਦਾ ਵਿਧਾਨ ਸਭਾ ਵੱਲ ਸਾਡਾ ਮਾਰਚ ਕਰਨ ਦਾ ਫੈਸਲਾ ਕੀਤਾ, ਪਹਿਲਾਂ ਹੀ ਐਲਾਨ ਕੀਤਾ ਹੋਇਆ ਸੀ, ਉਹਨੂੰ ਅਸੀਂ ਸਸਪੈਂਡ ਕਰਦੇ ਹਾਂ। ਇਹ ਬਲਡੋਜ਼ਰ ਦੀ ਸਿਆਸਤ ਦਾ ਅਸੀਂ ਵਿਰੋਧ ਕਰਦੇ ਹੋਏ ਅਸੀਂ 28 ਮਾਰਚ ਨੂੰ ਜਬਰ ਵਿਰੋਧੀ ਜਿਹੜਾ ਦਿਨ ਹੈ, ਉਹ ਸਾਰੇ ਡੀਸੀਆਂ ਦੇ ਜਾ ਕੇ ਪੰਜਾਬ ਦੇ ਵਿੱਚ 11 ਵਜੇ ਤੋਂ ਲੈ ਕੇ 4 ਵਜੇ ਤੱਕ, 3 ਵਜੇ ਤੱਕ ਇੱਕੋ ਹੀ ਹੋਊਗਾ। ਜਬਰ ਵਿਰੋਧੀ ਦਿਵਸ ਦੇ ਵਿੱਚ ਜਬਰ ਵਿਰੋਧੀ ਜਿਹੜੇ ਮੰਗ ਪੱਤਰ ਆ, ਜਿੱਥੇ ਜਿੱਥੇ ਜਬਰ ਇਹਨਾਂ ਨੇ ਕੀਤਾ ਉਹਦਾ ਜ਼ਿਕਰ ਕਰਕੇ ਉਹ ਮੰਗ ਪੱਤਰ ਡੀਸੀਆਂ ਨੂੰ ਅਸੀਂ ਸੌਂਪਾਂਗੇ। ਜਦੋਂ ਇਹ ਮਾਹੌਲ ਸਾਜ਼ਗਾਰ ਹੋ ਜਾਊਗਾ, ਉਹ ਕਿਸਾਨ ਸਾਰੇ ਬਾਹਰ ਆ ਜਾਣਗੇ, ਸਮਾਨ ਵਾਪਸ ਹੋ ਜਾਊਗਾ, ਤਾਂ ਉਦੋਂ ਬਾਅਦ ਇਹ ਜਿਹੜੀਆਂ ਮੀਟਿੰਗਾਂ ਦਾ ਦੌਰ ਅਸੀਂ ਸ਼ੁਰੂ ਕਰਾਂਗੇ।
ਤੇ ਐਸਕੇਐਮ ਵੱਲੋਂ ਸਰਕਾਰ ਨਾਲ ਫਿਲਹਾਲ ਮੀਟਿੰਗ ਦਾ ਬਾਈਕਾਟ ਕਰ ਦਿੱਤਾ ਗਿਆ। ਸਰਕਾਰ ਦੇ ਜਿਹੜੇ ਮੰਤਰੀ ਨੇ ਉਹ ਕਿਸਾਨਾਂ ਦਾ ਇੰਤਜ਼ਾਰ ਕਰ ਰਹੇ ਸੀ। ਜਿਹੜੇ ਪੁਲਿਸ ਦੇ ਅਫਸਰ, ਸੇਵਾ ਮੁਕਤ ਅਫਸਰ ਜਿਹੜੇ ਇਸ ਮਾਮਲੇ ਦੇ ਵਿੱਚ ਕਿਸਾਨਾਂ ਦੀਆਂ ਮੀਟਿੰਗਾਂ ਕਰਵਾ ਰਹੇ ਸੀ, ਉਹ ਵੀ ਪਹੁੰਚ ਚੁੱਕੇ ਸੀ, ਪਰ ਕਿਸਾਨਾਂ ਨੇ ਮਨਾ ਕਰ ਦਿੱਤਾ, ਉਹ ਮੀਟਿੰਗ ਦੇ ਲਈ ਨਹੀਂ ਗਏ। ਉਹਨਾਂ ਨੇ ਕਿਹਾ ਕਿ ਅਸੀਂ ਕਿਸੇ ਮੀਟਿੰਗ ਤੋਂ ਨਹੀਂ ਭੱਜ ਰਹੇ, ਪਰ ਪਹਿਲਾਂ ਸਾਡੇ ਸਾਥੀਆਂ ਦੀ ਰਿਹਾਈ ਹੋਵੇ ਔਰ ਸਰਕਾਰ ਇੱਕ ਸੁਖਾਵਾਂ ਮਾਹੌਲ ਬਣਾਵੇ। ਇਹ ਵੀ ਕਿਹਾ ਗਿਆ ਐਸਕੇਐਮ ਦੇ ਆਗੂਆਂ ਵੱਲੋਂ ਕਿ ਸਾਨੂੰ ਗ੍ਰਿਫਤਾਰੀ ਦਾ ਕੋਈ ਡਰ ਨਹੀਂ। ਪਰ ਜੋਗਿੰਦਰ ਸਿੰਘ ਉਗਰਾਹਾਂ, ਜਿਹੜੇ ਉਗਰਾਹਾਂ ਜਥੇਬੰਦੀ ਦੇ ਨੇ, ਉਹਨਾਂ ਨੇ ਕਿਹਾ ਸੀ ਕਿ ਅਸੀਂ ਅਜਿਹੇ ਹਾਲਾਤਾਂ 'ਚ ਮੀਟਿੰਗ ਨਹੀਂ ਕਰਦੇ। ਉਹਨਾਂ ਕਿਹਾ ਕਿ ਸਾਨੂੰ ਸਬੂਤ ਦਿਓ ਕਿ ਸਾਡੀ ਗ੍ਰਿਫਤਾਰੀ ਨਹੀਂ ਹੋਏਗੀ।
ਨਹੀਂ ਜੀ ਮੀਟਿੰਗਾਂ ਤੋਂ ਪੰਜਾਬ ਸਰਕਾਰ ਨੂੰ ਅਸੀਂ ਇਹ ਬੇਨਤੀ ਕਰਦੇ ਹਾਂ ਕਿ ਸਭ ਤੋਂ ਪਹਿਲਾਂ ਮਾਹੌਲ ਸਾਜ਼ਗਾਰ ਕਰੋ ਮੀਟਿੰਗਾਂ ਵਾਲਾ। ਤੁਸੀਂ ਜ਼ਬਰ ਤੇ ਉਤਰੇ ਹੋਏ ਹੋ, ਦਮਨ ਤੇ ਉਤਰੇ ਹੋਏ ਹੋ, ਰੈਡਾਂ ਕਰ ਰਹੇ ਹੋ, ਬੰਦੇ ਜੇਲ੍ਹਾਂ ਦੇ ਵਿੱਚ ਨੇ, ਸਮਾਨ ਮਤਲਬ ਚੋਰੀ ਹੋ ਚੁੱਕਿਆ। ਇਹ ਸਾਰਾ ਜਿਹੜਾ ਮਾਹੌਲ ਆ ਉਹਨੂੰ ਸਾਜ਼ਗਾਰ ਕਰੋ। ਸਾਰੇ ਸਾਥੀਆਂ ਨੂੰ ਬਿਨਾਂ ਸ਼ਰਤ ਜੇਲ੍ਹ ਦੇ ਵਿੱਚੋਂ ਰਿਹਾ ਕਰੋ, ਥਾਣਿਆਂ ਦੇ ਵਿੱਚੋਂ ਰਿਹਾ ਕਰੋ, ਸਮਾਨ ਦੀ ਸਾਰੇ ਦੀ ਸਾਰੀ ਬਿਨਾਂ ਸ਼ਰਤ ਵਾਪਸੀ ਕਰੋ। ਹੁਣ ਹਾਲਤਾਂ ਮੀਟਿੰਗ ਕਰਨ ਦੀਆਂ ਨਹੀਂ ਹੈ ਅੱਜ ਦੀਆਂ, ਇਸ ਕਰਕੇ ਇਹਨੂੰ ਅਸੀਂ ਸਸਪੈਂਡ ਕਰਦੇ ਹਾਂ।
ਗੱਲਬਾਤ ਚੱਲਦੀ ਰਹੂਗੀ, ਨਹੀਂ ਰੁਕੂਗੀ। ਉਹਨਾਂ ਨਾਲ ਦੁਬਾਰਾ ਫਿਰ ਰਾਬਤਾ ਕਾਇਮ ਕਰਿਆ ਜਾਊ।
ਪਰ ਜਿਹੜਾ ਭਰੋਸਾ ਟੁੱਟਣ ਵਾਲੇ ਹਾਲਾਤ ਪੈਦਾ ਹੋਏ ਜੀ, ਉਹ ਦੁਬਾਰਾ ਤੋਂ ਭਰੋਸਾ ਬਹਾਲ ਕਿਵੇਂ ਕਿਸਾਨਾਂ ਨੂੰ ਭਰੋਸੇ ਦੇ ਵਿੱਚ ਲਿਆ ਜਾਏਗਾ?
ਲਵਾਂਗੇ ਜ਼ਰੂਰ, ਕੋਈ ਭਰੋਸਾ ਨਹੀਂ ਟੁੱਟੂਗਾ ਇੱਕ ਦੂਸਰੇ ਨਾਲ ਜਦੋਂ ਗੱਲਬਾਤ ਹੋਊਗੀ।
ਹੁਣ ਦੁਬਾਰਾ ਮੀਟਿੰਗ ਦਾ ਸੱਦਾ ਦਿਓਗੇ ਜੀ ਐਸਕੇਐਮ ਨੂੰ?
ਜ਼ਰੂਰ ਜ਼ਰੂਰ।
ਖੇਤੀਬਾੜੀ ਮੰਤਰੀ ਨੂੰ ਕਹੋ, ਜਦੋਂ ਪਿੰਡਾਂ 'ਚ ਜਾਣਗੇ ਤੁਹਾਨੂੰ ਕਿਸਾਨ ਦੱਸਣਗੇ ਵੀ ਤੁਹਾਡੇ ਹੈ ਕਿ ਉਹ ਕਿਹਨਾਂ ਦੇ ਹੈ, ਜੋ ਤੁਹਾਡਾ ਰਵੱਈਆ ਉਹਨਾਂ ਦੇ ਪ੍ਰਤੀ ਹੈ। ਤੁਸੀਂ ਮੀਟਿੰਗ ਸੱਦਦੇ ਹੋ ਤਾਂ ਉਹਨਾਂ ਨੂੰ ਫੜ ਕੇ ਲੈ ਜਾਂਦੇ ਹੋ। ਤੁਸੀਂ ਕੀ ਦੇਣਾ ਸੀ ਮੀਟਿੰਗ 'ਚ ਸੱਦ ਕੇ? ਕੋਈ ਦੇ ਰਹੇ ਸੀ ਸਹੂਲਤ? ਤੁਹਾਡੇ ਕੋਲ ਹੈਗਾ ਕੁਝ ਦੇਣ ਨੂੰ? ਤੁਸੀਂ ਕਿਹਾ ਸੀ ਪੰਜ ਚਾਰ ਬੰਦਿਆਂ ਨੇ ਸਮੇਤ ਕੇਜਰੀਵਾਲ ਸਾਹਿਬ ਨੇ, ਸਮੇਤ ਭਗਵੰਤ ਮਾਨ ਜੀ ਨੇ, ਤੁਸੀਂ ਕਿਹਾ ਸੀ ਐਮਐਸਪੀ ਦਿਆਂਗੇ। ਕੋਈ ਬੀਬੀ ਮੰਤਰੀ ਨੇ ਵਿਚਾਰੀ ਨੇ ਜਿਹੜੀ ਨੇ ਕਿਹਾ ਸੀ, ਉਹਨੂੰ ਤਾਂ ਲਾਹ ਹੀ ਦਿੱਤਾ।
ਤੇ ਕਿਸਾਨਾਂ ਦੇ ਖਿਲਾਫ ਹੋਈ ਕਾਰਵਾਈ ਨੂੰ ਲੈ ਕੇ ਕਾਂਗਰਸ ਨੇ ਪੰਜਾਬ ਵਿਧਾਨ ਸਭਾ 'ਚ ਜ਼ਬਰਦਸਤ ਹੰਗਾਮਾ ਕੀਤਾ, ਜਿਸ ਤੇ ਖਜ਼ਾਨਾ ਮੰਤਰੀ Harpal Cheema ਵੀ ਪਲਟਵਾਰ ਕਰਦੇ ਦਿਖੇ।
ਪੰਜਾਬ ਵਿਧਾਨ ਸਭਾ ਦੇ ਬਜਟ ਸੈਸ਼ਨ ਦਾ ਪਹਿਲਾ ਦਿਨ ਹੀ ਹੰਗਾਮੇ ਭਰਿਆ ਰਿਹਾ। ਬੀਤੇ ਦਿਨੀ ਕਿਸਾਨਾਂ ਤੇ ਹੋਈ ਕਾਰਵਾਈ ਦੀ ਗੂੰਜ ਪੰਜਾਬ ਤੋਂ ਲੈ ਕੇ ਦਿੱਲੀ ਦੀ ਸੰਸਦ ਤੱਕ ਰਹੀ। ਪੰਜਾਬ ਵਿਧਾਨ ਸਭਾ 'ਚ ਕਾਂਗਰਸ ਨੇ ਕਿਸਾਨਾਂ ਦਾ ਮੁੱਦਾ ਚੁੱਕਿਆ। ਕਾਂਗਰਸ ਦੇ ਵਿਧਾਇਕ ਤਖਤੀਆਂ ਲੈ ਕੇ ਵਿਧਾਨ ਸਭਾ ਪਹੁੰਚੇ ਤੇ ਗਵਰਨਰ ਦੇ ਭਾਸ਼ਣ ਦੌਰਾਨ ਜ਼ੋਰਦਾਰ ਨਾਅਰੇਬਾਜ਼ੀ ਕੀਤੀ ਤੇ ਫਿਰ ਵਾਕਆਊਟ ਕਰਕੇ ਸਦਨ ਦੇ ਬਾਹਰ ਵੀ ਪ੍ਰਦਰਸ਼ਨ ਕੀਤਾ। ਬਾਹਾਂ ਤੇ ਕਾਲੀਆਂ ਪੱਟੀਆਂ ਬੰਨ੍ਹ ਕੇ ਕਿਸਾਨਾਂ ਖਿਲਾਫ ਲਏ ਐਕਸ਼ਨ ਦਾ ਵਿਰੋਧ ਕੀਤਾ ਤੇ ਆਮ ਆਦਮੀ ਪਾਰਟੀ ਤੇ ਕਿਸਾਨਾਂ ਨਾਲ ਧੋਖਾ ਕਰਨ ਦੇ ਇਲਜ਼ਾਮ ਲਾਏ। ਲੀਡਰ ਆਫ ਆਪੋਜੀਸ਼ਨ ਪ੍ਰਤਾਪ ਸਿੰਘ ਬਾਜਵਾ ਨੇ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਨੂੰ ਨਿਸ਼ਾਨੇ ਤੇ ਲਿਆ ਤੇ ਕਿਹਾ ਕਿ ਕਿਸਾਨਾਂ ਦੇ ਧਰਨਿਆਂ 'ਚ ਉਹਨਾਂ ਦਾ ਹੀ ਹੱਥ ਸੀ। ਪੰਜਾਬ ਸਰਕਾਰ ਨੇ ਹੀ ਸਿੱਧੇ ਅਸਿੱਧੇ ਤੌਰ ਤੇ ਧਰਨੇ ਸ਼ੁਰੂ ਕਰਵਾਏ ਸਨ।
ਪਾਰਲੀਮੈਂਟ ਦੀ ਇਲੈਕਸ਼ਨ ਦੌਰਾਨ ਇਹ ਜਿਹੜੇ ਧਰਨੇ ਨੇ, ਡਾਇਰੈਕਟ ਇਨਡਾਇਰੈਕਟ ਢੰਗ ਦੇ ਨਾਲ ਭਗਵੰਤ ਮਾਨ ਦਾ ਵੱਡਾ ਰੋਲ ਲੁਆਨ ਦੇ ਵਿੱਚ। ਹੁਣ ਇਹ ਜਿਹੜਾ ਆਲ ਆਫ ਅ ਸਡਨ ਇਹ ਕੰਮ ਕੀਤਾ ਗਿਆ, ਇਹ ਪੰਜਾਬ ਦੇ ਕਿਰਦਾਰ ਦੇ ਖਿਲਾਫ। ਪੰਜਾਬੀਆਂ ਨੇ ਕਦੀ ਕਿਸੇ ਨੂੰ ਘਰ ਸੱਦ ਕੇ ਉਹਦੇ ਨਾਲ ਧਰੋਹ ਨਹੀਂ ਕਮਾਇਆ।
ਵੱਡੇ ਤੋਂ ਵੱਡਾ ਤੁਹਾਡਾ ਵਿਰੋਧੀ ਵੀ, ਤੁਹਾਡਾ ਦੁਸ਼ਮਣ ਵੀ ਜੇ ਤੁਹਾਡੀ ਸ਼ਰਨ 'ਚ ਜਾਂ ਘਰ ਆ ਜਾਂਦਾ ਤੇ ਹਮੇਸ਼ਾ ਪੰਜਾਬੀਆਂ ਨੇ ਉਹਨੂੰ ਡਿਫੈਂਡ ਕੀਤਾ। ਤੁਸੀਂ ਘਰ ਬੁਲਾਉਂਦੇ ਹੋ, ਸੱਦਾ ਦਿੰਦੇ ਹੋ, ਉਹਨਾਂ ਨੂੰ ਡਿਟੇਨ ਕਰਦੇ ਹੋ ਤੇ ਕਈ ਦਿਨ ਪਹਿਲਾਂ ਤੁਸੀਂ ਤਿਆਰੀਆਂ ਕਰਕੇ ਹਜ਼ਾਰਾਂ ਲੋਕ ਘੱਲ ਕੇ ਬਾਰਡਰਸ ਕਲੀਅਰ ਕਰਾਂਦਾ। ਬਾਰਡਰ ਕਲੀਅਰ ਜਿਹੜੀ ਕੋਈ ਸਾਫ਼ ਸੁਥਰੀ ਸਰਕਾਰ ਹੁੰਦੀ, ਮਜ਼ਬੂਤ ਸਰਕਾਰ ਹੁੰਦੀ ਹੈ, ਓਨੈਸਟੀ ਵਾਲੀ ਸਰਕਾਰ ਹੁੰਦੀ, ਉੱਥੋਂ ਦਾ ਚੀਫ ਮਿਨਿਸਟਰ ਸਾਫ਼ ਤੌਰ ਕਹਿਣਾ ਚਾਹੀਦਾ ਸੀ ਮੈਂ ਸੜਕਾਂ ਤੁਹਾਡੇ ਕੋਲ ਖਾਲੀ ਕਰਾਂਗਾ।
ਵਿਧਾਨ ਸਭਾ ਦੇ ਅੰਦਰ ਤੇ ਬਾਹਰ ਕਾਂਗਰਸ ਦੇ ਪ੍ਰਦਰਸ਼ਨ ਤੇ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਨੇ ਵੀ ਪਲਟਵਾਰ ਕੀਤਾ ਕਿ ਵਿਰੋਧੀ ਧਿਰਾਂ ਪੰਜਾਬ ਦੇ ਅਸਲ ਮੁੱਦਿਆਂ ਤੋਂ ਧਿਆਨ ਭਟਕਾ ਰਹੀਆਂ ਨੇ। ਕਿਸਾਨਾਂ ਨਾਲ ਕਿਸੇ ਵੀ ਤਰ੍ਹਾਂ ਦਾ ਵਿਸ਼ਵਾਸਘਾਤ ਨਹੀਂ ਹੋਇਆ। ਧਰਨਿਆਂ ਕਾਰਨ ਪੰਜਾਬ ਦਾ ਵਪਾਰ ਪ੍ਰਭਾਵਿਤ ਹੋ ਰਿਹਾ ਸੀ ਤੇ ਟੈਕਸੀ ਚਾਲਕ ਵੀ ਨੁਕਸਾਨੇ ਜਾ ਰਹੇ ਸੀ।
ਸਾਡੀਆਂ ਕੁਝ ਆਪੋਜੀਸ਼ਨ ਦੇ ਧਿਰਾਂ, ਬਹੁਤ ਸਾਰੀਆਂ ਧਿਰਾਂ ਜਿਹੜੀਆਂ ਸੀਗੀਆਂ, ਉਹ ਪੰਜਾਬ ਦੀ ਵਿਧਾਨ ਸਭਾ ਦੇ ਅੰਦਰ ਬੈਠ ਕੇ ਉਹਨਾਂ ਨੇ ਸਰਕਾਰ ਦੀਆਂ ਪ੍ਰਾਪਤੀਆਂ ਨੂੰ ਸੁਣਿਆ। ਔਰ ਮੈਂ ਸਮਝਦਾ ਜਿਹੜੀਆਂ ਧਿਰਾਂ ਬੈਠੀਆਂ ਸੀਗੀਆਂ, ਮੈਂ ਉਹਨਾਂ ਦਾ ਧੰਨਵਾਦ ਵੀ ਕਰਨਾ ਚਾਹੁੰਦਾਗਾ ਕਿ ਉਹ ਸਾਰਥਕ ਬਹਿਸ 'ਚ ਹਿੱਸਾ ਲੈਣਾ ਚਾਹੁੰਦੀਆਂ ਨੇਗੀਆਂ। ਉਹ ਕੰਸਟਰਕਟਿਵ ਭੂਮਿਕਾ ਜਿਹੜੀ ਆਪੋਜੀਸ਼ਨ ਦੀ ਕੰਸਟਰਕਟਿਵ ਭੂਮਿਕਾ ਹੁੰਦੀ ਆ, ਉਹਨੂੰ ਨਿਭਾਉਣਾ ਚਾਹੁੰਦੀਆਂ ਨੇਗੀਆਂ। ਪਰ ਲੇਕਿਨ ਜਿਹੜੀ ਮੇਨ ਆਪੋਜੀਸ਼ਨ ਆ, ਉਹ ਕਿਤੇ ਨਾ ਕਿਤੇ ਡਿਸਟਰੈਕਸ਼ਨ ਪੈਦਾ ਕਰਨਾ ਚਾਹੁੰਦੀ ਹੈ, ਕਿਤੇ ਨਾ ਕਿਤੇ ਮੁੱਦਿਆਂ ਤੋਂ ਧਿਆਨ ਭਟਕਾਉਣਾ ਚਾਹੁੰਦੀ ਹੈ।
ਜ਼ਿਕਰਯੋਗ ਹੈ ਕਿ 19 ਮਾਰਚ ਨੂੰ ਕੇਂਦਰ ਨਾਲ ਮੀਟਿੰਗ ਤੋਂ ਬਾਅਦ punjab police ਨੇ ਐਕਸ਼ਨ ਲੈਂਦਿਆਂ ਕਿਸਾਨ ਲੀਡਰਾਂ ਨੂੰ ਹਿਰਾਸਤ 'ਚ ਲੈ ਲਿਆ ਤੇ ਖਨੌਰੀ ਅਤੇ ਸ਼ੰਭੂ ਤੋਂ ਕਿਸਾਨਾਂ ਦਾ ਮੋਰਚਾ ਚੁੱਕ ਦਿੱਤਾ, ਜਿਸ ਨੂੰ ਲੈ ਕੇ ਵਿਰੋਧੀ ਧਿਰਾਂ ਲਗਾਤਾਰ ਸਰਕਾਰ ਨੂੰ ਘੇਰ ਰਹੀਆਂ ਨੇ। ਚੰਡੀਗੜ੍ਹ ਤੋਂ ਪੰਕਜ ਕਪਾਹੀ ਦੇ ਨਾਲ ਨਪਿੰਦਰ ਬਰਾੜ, ਨਿਊਜ਼ 18।
ਤੇ ਖਨੌਰੀ ਬਾਰਡਰ ਤੋਂ ਆਵਾਜਾਈ ਮੁੜ ਬਹਾਲ ਹੋ ਗਈ ਹੈ। 400 ਤੋਂ ਜ਼ਿਆਦਾ ਦਿਨ ਹੋ ਗਏ, 402 ਦਿਨਾਂ ਦੇ ਬਾਅਦ ਇਹ ਆਵਾਜਾਈ ਸ਼ੁਰੂ ਹੋਈ ਹੈ। 19 ਮਾਰਚ ਤੋਂ ਰਸਤੇ ਕਲੀਅਰ ਕਰਵਾਉਣ 'ਚ ਪੁਲਿਸ ਲੱਗੀ ਹੋਈ ਸੀ। ਅੱਜ ਵਾਹਨਾਂ ਦੀ ਆਵਾਜਾਈ ਸ਼ੁਰੂ ਹੋ ਗਈ, ਪਰ ਪੰਜਾਬ ਤੋਂ ਹਰਿਆਣਾ ਜਾਣ ਦੇ ਲਈ ਰਸਤਾ ਖੁੱਲ ਗਿਆ। ਇਹ ਨੈਸ਼ਨਲ ਹਾਈਵੇ 13 ਫਰਵਰੀ 2024 ਤੋਂ ਬੰਦ ਸੀ।
ਵੀਰ ਜੀ, ਇਹ ਆਪਣੀ ਸਰਕਾਰ ਨੂੰ, ਪੰਜਾਬ ਸਰਕਾਰ ਨੂੰ ਪਹਿਲਾਂ ਹੀ ਕਰਨਾ ਚਾਹੀਦਾ ਸੀ ਜਿਹੜਾ ਕੰਮ ਜਿਹੜਾ ਹੁਣ ਕਰਿਆ ਹੈ। ਵਪਾਰ ਬਹੁਤ ਪ੍ਰਭਾਵਿਤ ਹੋ ਰਹੇ ਸੀ, ਹੁਣ ਪਰ ਵਪਾਰ ਦਾ ਬਹੁਤ ਵਾਧਾ ਹੋਊਗਾ ਪੰਜਾਬ ਸਾਡਾ ਖਨੌਰੀ ਮੰਡੀ ਨੂੰ ਔਰ ਸਾਰੇ ਪੰਜਾਬ ਨੂੰ ਜੀ। ਦੇਖੋ ਜੀ, ਵਪਾਰ ਦੇ ਹਿਸਾਬ ਨਾਲ ਤਾਂ ਅਸੀਂ ਇਸ ਨੂੰ ਬਹੁਤ ਮਾੜਾ ਸਮਝਦੇ ਸੀ, ਜਿਹੜਾ ਵਪਾਰ ਸਾਡਾ ਖਰਾਬ ਹੋਇਆ ਖਨੌਰੀ ਮੰਡੀ ਦਾ, ਖਾਸ ਕਰ ਸਾਡੀ ਦੁਕਾਨਦਾਰੀਆਂ ਖਰਾਬ ਹੋਈਆਂ ਵੀਰ ਜੀ। ਜ਼ਿਆਦਾ ਨਹੀਂ ਅਸੀਂ ਕਹਿੰਦੇ ਜੀ, ਕਿਸਾਨ ਆਪਣੀ ਜਗ੍ਹਾ ਜੀ, ਉਹਨਾਂ ਨੂੰ ਤਰੀਕਾ ਦੂਜੀ ਤਰ੍ਹਾਂ ਅਪਣਾਉਣਾ ਸੀ, ਜਿਹੜਾ ਇਹ ਰਸਤੇ ਵਾਲਾ ਗਲਤ ਤਰੀਕਾ ਅਪਣਾਇਆ।
ਹੁਣ ਠੀਕ ਹੈ, ਹੁਣ ਖੁਸ਼?
ਹਾਂ, ਅਸੀਂ ਖੁਸ਼ ਹਾਂ ਜੀ, ਬਹੁਤ ਖੁਸ਼ ਹਾਂ ਜੀ।
ਤੇ ਖਬਰ ਜਗਜੀਤ ਸਿੰਘ ਡੱਲੇਵਾਲ ਨਾਲ ਜੁੜੀ ਹੋਈ ਹੈ। ਡੱਲੇਵਾਲ ਦੀ ਗ੍ਰਿਫਤਾਰੀ ਨੂੰ ਲੈ ਕੇ ਹਾਈ ਕੋਰਟ ਦੇ ਵਿੱਚ ਇੱਕ ਪਟੀਸ਼ਨ ਪਾਈ ਗਈ ਹੈ। ਡੱਲੇਵਾਲ ਦੀ ਗ੍ਰਿਫਤਾਰੀ ਨੂੰ ਗੈਰ ਕਾਨੂੰਨੀ ਦੱਸਿਆ ਗਿਆ ਹੈ। ਇਸ ਬਾਬਤ ਹਾਈ ਕੋਰਟ ਨੇ ਪੰਜਾਬ ਸਰਕਾਰ ਨੂੰ ਨੋਟਿਸ ਜਾਰੀ ਕੀਤਾ ਹੈ ਔਰ ਸੋਮਵਾਰ ਤੱਕ ਜਵਾਬ ਦਾਖਲ ਕਰਨ ਦੇ ਆਦੇਸ਼ ਦਿੱਤੇ ਨੇ। ਬੰਦੀ ਪ੍ਰਤੱਖੀਕਰਨ ਜਿਹੜੀ ਪਟੀਸ਼ਨ ਹੈ ਉਹ ਪਾਈ ਗਈ ਹੈ ਕਿ ਜੇ ਕਿਸੇ ਵਿਅਕਤੀ ਨੂੰ ਨਜਾਇਜ਼ ਹਿਰਾਸਤ ਦੇ ਵਿੱਚ ਰੱਖਿਆ ਗਿਆ ਹੋਵੇ, ਉਦੋਂ ਉਹ ਪਟੀਸ਼ਨ ਦਾਖਲ ਕੀਤੀ ਜਾਂਦੀ ਹੈ। ਸੋ ਹਾਈ ਕੋਰਟ ਨੇ ਪੰਜਾਬ ਦੇ ਡੀਜੀਪੀ ਤੋਂ ਸਟੇਟਸ ਰਿਪੋਰਟ ਜਿਹੜੀ ਹੈ ਉਹ ਤਲਬ ਕੀਤੀ ਹੈ। ਇਹ ਪਟੀਸ਼ਨ ਭਾਰਤੀ ਕਿਸਾਨ ਯੂਨੀਅਨ ਦੁਆਬਾ ਦੇ ਪ੍ਰਧਾਨ ਗੁਰਮੁਖ ਸਿੰਘ ਵੱਲੋਂ ਦਾਇਰ ਕੀਤੀ ਗਈ ਹੈ। ਦਰਅਸਲ ਜਿਸ ਦਿਨ ਕੇਂਦਰ ਸਰਕਾਰ ਨਾਲ ਚੰਡੀਗੜ੍ਹ ਦੇ ਵਿੱਚ ਮੀਟਿੰਗ ਸੀ, ਉਸ ਤੋਂ ਬਾਅਦ ਜਦੋਂ ਡੱਲੇਵਾਲ ਜਾ ਰਹੇ ਸੀ ਤਾਂ ਮੋਹਾਲੀ ਬਾਰਡਰ ਤੇ ਉਹਨਾਂ ਦੀਆਂ ਗੱਡੀਆਂ ਰੋਕ ਲਈਆਂ ਗਈਆਂ ਸੀ ਔਰ ਉੱਥੇ ਜਗਜੀਤ ਸਿੰਘ ਡੱਲੇਵਾਲ ਨੂੰ ਡਿਟੇਨ ਕਰ ਲਿਆ ਗਿਆ ਸੀ। ਉਹਨਾਂ ਦੀ ਐਂਬੂਲੈਂਸ ਜਿਹੜੀ ਹੈ ਜਿਸ ਦੇ ਵਿੱਚ ਉਹ ਪਏ ਸੀ, ਉਸ ਐਂਬੂਲੈਂਸ ਨੂੰ ਪੁਲਿਸ ਲੈ ਗਈ ਸੀ। ਉਸ ਤੋਂ ਬਾਅਦ ਉਹਨਾਂ ਨੂੰ ਕਿੱਥੇ ਰੱਖਿਆ ਗਿਆ, ਉਹ ਕਿੱਥੇ ਨੇ, ਇਸ ਸਭ ਬਾਬਤ ਇਹ ਪਟੀਸ਼ਨ ਪਾਈ ਗਈ ਹੈ ਔਰ ਪੰਜਾਬ ਸਰਕਾਰ ਨੂੰ ਹੁਣ ਨੋਟਿਸ ਹੋਇਆ ਹਾਈ ਕੋਰਟ ਤੋਂ ਕਿ ਉਹ ਜਵਾਬ ਦੇਣ ਕਿ ਡੱਲੇਵਾਲ ਕਿੱਥੇ ਨੇ, ਕਿਉਂ ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ। ਸੋ ਪੰਜਾਬ ਸਰਕਾਰ ਹੁਣ ਸਟੇਟਸ ਰਿਪੋਰਟ ਇਸ ਦੇ ਵਿੱਚ ਦਾਖਲ ਕਰੇਗੀ ਕਿ ਕਿਉਂ ਉਹਨਾਂ ਨੇ ਡੱਲੇਵਾਲ ਨੂੰ ਡਿਟੇਨ ਕੀਤਾ, ਕਿੱਥੇ ਹਨ ਇਸ ਵੇਲੇ ਉਹ, ਕਿੱਥੇ ਉਹਨਾਂ ਦਾ ਇਲਾਜ ਚੱਲ ਰਿਹਾ ਜਾਂ ਉਹਨਾਂ ਨੂੰ ਡਾਕਟਰੀ ਸਹਾਇਤਾ ਦਿੱਤੀ ਜਾ ਰਹੀ ਹੈ, ਕੀ ਉਹ ਕਿਸੇ ਹਸਪਤਾਲ 'ਚ ਨੇ। ਸਾਰੀ ਜਾਣਕਾਰੀ ਇੱਕ ਸਟੇਟਸ ਰਿਪੋਰਟ ਪੰਜਾਬ ਸਰਕਾਰ ਨੂੰ ਕੋਰਟ ਦੇ ਵਿੱਚ ਦੇਣੀ ਹੋਏਗੀ। ਸੋਮਵਾਰ ਤੱਕ ਦਾ ਸਮਾਂ ਜਿਹੜਾ ਹੈ ਕੋਰਟ ਨੇ ਉਹ ਦਿੱਤਾ ਹੈ ਪੰਜਾਬ ਸਰਕਾਰ ਨੂੰ ਨੋਟਿਸ ਜਾਰੀ ਕਰਕੇ। ਸੋ ਬੀਕੇਯੂ ਦੁਆਬਾ ਦੇ ਪ੍ਰਧਾਨ ਗੁਰਮੁਖ ਸਿੰਘ ਵੱਲੋਂ ਇਹ ਪਟੀਸ਼ਨ ਜਿਹੜੀ ਹੈ ਪਾਈ ਗਈ ਹੈ ਡੱਲੇਵਾਲ ਦੀ ਗ੍ਰਿਫਤਾਰੀ ਦੇ ਖਿਲਾਫ। ਤੇ ਚੰਡੀਗੜ੍ਹ ਦੇ ਵਿੱਚ ਮਹਿਲਾ ਕਾਂਗਰਸ ਵੱਲੋਂ ਪ੍ਰਦਰਸ਼ਨ ਕੀਤਾ ਗਿਆ। ਪੰਜਾਬ ਸਰਕਾਰ ਦੇ ਖਿਲਾਫ ਇਹ ਪ੍ਰਦਰਸ਼ਨ ਸੀ। ਮਹਿਲਾਵਾਂ ਨਾਲ 1100 ਰੁਪਇਆ ਪ੍ਰਤੀ ਮਹੀਨਾ ਦੇਣ ਦੇ ਵਾਅਦੇ ਨੂੰ ਲੈ ਕੇ ਉਹਨਾਂ ਕਿਹਾ ਕਿ 3 ਸਾਲ ਤੋਂ ਜ਼ਿਆਦਾ ਦਾ ਸਮਾਂ ਹੋ ਗਿਆ, ਸਰਕਾਰ ਨੇ ਇਹ ਵਾਅਦਾ ਪੂਰਾ ਨਹੀਂ ਕੀਤਾ।
ਹੁਣ
ਪੁਲਿਸ ਨੇ ਇਹਨਾਂ ਮਹਿਲਾਵਾਂ ਨੂੰ ਵਿਧਾਨ ਸਭਾ ਵੱਲ ਕੂਚ ਕਰਨ ਤੋਂ ਰੋਕਿਆ। ਪ੍ਰਦਰਸ਼ਨਕਾਰੀਆਂ ਤੇ ਵਾਟਰ ਕੈਨਨ ਦਾ ਇਸਤੇਮਾਲ ਕੀਤਾ ਗਿਆ। ਕਈ ਪ੍ਰਦਰਸ਼ਨਕਾਰੀਆਂ ਨੂੰ ਹਿਰਾਸਤ 'ਚ ਲੈ ਲਿਆ ਗਿਆ। ਪੰਜਾਬ ਕਾਂਗਰਸ ਦੇ ਪ੍ਰਧਾਨ ਰਾਜਾ ਵੜਿੰਗ ਉੱਥੇ ਮੌਜੂਦ ਸਨ, ਸੁਖਜਿੰਦਰ ਰੰਧਾਵਾ ਉੱਥੇ ਮੌਜੂਦ ਸਨ। ਰਾਜਾ ਵੜਿੰਗ ਨੂੰ ਪੁਲਿਸ ਨੇ ਡਿਟੇਨ ਕਰ ਲਿਆ। ਸੁਖਜਿੰਦਰ ਰੰਧਾਵਾ ਦੀ ਪੁਲਿਸ ਨਾਲ ਤਿੱਖੀ ਬਹਿਸ ਹੁੰਦੀ ਦਿਖੀ।
ਧੋਖਾ ਕੀਤਾ ਗਿਆ ਕਿ ਅਸੀਂ 1000 ਰੁਪਇਆ ਮਹੀਨਾ ਦੇਵਾਂਗੇ। ਅੱਜ ਉਹ 3 ਸਾਲ ਬੀਤ ਗਏ, 36,000 ਰੁਪਇਆ ਜਿਹੜਾ ਬਕਾਇਆ ਹੈ, ਸਾਡੀ ਮੰਗ ਹੈ ਕਿ ਬਜਟ ਦੇ ਵਿੱਚ 36,000 ਰੁਪਏ ਦੀ ਜਿਹੜੀ ਉਹ ਦੇਣ ਦੀ ਹੈ, ਉਹ ਪ੍ਰੋਵੀਜ਼ਨ ਰੱਖਣ ਤੇ ਨਾਲ ਹੀ ਅੱਗੇ ਤੋਂ 1100 ਰੁਪਇਆ ਪ੍ਰਤੀ ਮਹੀਨਾ ਔਰਤਾਂ ਨੂੰ ਦਿੱਤਾ ਜਾਵੇ। ਇਹਦੇ ਨਾਲ ਨਾਲ ਸਾਡੀ ਮੰਗ ਹੈ, ਇਹਨਾਂ ਨੇ ਕਿਹਾ ਸੀ 2500 ਰੁਪਇਆ ਪੈਨਸ਼ਨ ਕਰਾਂਗੇ, ਅੱਜ 1500 ਰੁਪਇਆ ਪੈਨਸ਼ਨ ਹੈ, ਕਾਂਗਰਸ ਵੇਲੇ ਦੀ ਹੈ। ਅਸੀਂ ਸਵਾਲ ਕਰਨਾ ਹੈ ਭਗਵੰਤ ਮਾਨ ਨੂੰ ਕਿ ਚੁਣੀ ਹੋਈ ਸਰਕਾਰ ਦੇ 3 ਸਾਲ ਹੋ ਗਏ, ਸਾਰਾ ਪੰਜਾਬ ਅੱਜ ਸੜਕਾਂ ਤੇ ਹੈ।
ਕਿਹਾ ਜੀ, ਅਰੁਣਾ ਚੌਧਰੀ ਹੁਣੀ ਕਹਿ ਕੇ ਗਏ ਨੇ, ਸਤਿ ਸ਼੍ਰੀ ਅਕਾਲ ਜੀ, ਅਰੁਣਾ ਚੌਧਰੀ ਕਹਿ ਕੇ ਗਏ ਨੇ ਕਿ ਹਜ਼ਾਰ ਹਜ਼ਾਰ ਰੁਪਇਆ ਲੱਭ ਰਿਹਾ, ਹੁਣ ਬਜਟ ਸੈਸ਼ਨ ਹੈ, ਉਹ ਦੱਸ ਦਿਓ।
ਬਿਲਕੁਲ ਜੀ, ਅਰੁਣਾ ਚੌਧਰੀ ਜੀ ਬੜੇ ਰਿਸਪੈਕਟਡ ਸਾਡੇ ਵਿਧਾਇਕ ਹੈਗੇ ਆ ਔਰ ਮੈਂ ਉਹਨਾਂ ਨੂੰ ਖੁਸ਼ਖਬਰੀ ਦੇਣਾ ਚਾਹੁੰਦੀ ਆ ਕਿ ਇਸ ਬਜਟ ਸੈਸ਼ਨ ਦੇ ਵਿੱਚ ਸਾਡੇ ਪੰਜਾਬ ਦੀਆਂ ਮਹਿਲਾਵਾਂ ਨੂੰ, ਸਾਡੀਆਂ ਭੈਣਾਂ ਨੂੰ ਜਿਹੜੀ ਹੈਗੀ ਹੈ 11-1100 ਰੁਪਇਆ ਮਿਲਣ ਜਾ ਰਿਹਾ ਜੀ। ਸੋ ਅਰੁਣਾ ਚੌਧਰੀ ਜੀ ਆਪਣੇ ਹਲਕੇ ਦੀਆਂ ਜਿਹੜੀਆਂ ਮਹਿਲਾਵਾਂ ਨੇ, ਉਹਨਾਂ ਨੂੰ ਖੁਸ਼ਖਬਰੀ ਦੇ ਸਕਦੇ ਆ।
ਤੇ ਉਧਰ ਚੰਡੀਗੜ੍ਹ ਦੇ ਵਿੱਚ ਕਾਂਗਰਸ ਦੇ ਇਸ ਪ੍ਰਦਰਸ਼ਨ ਦੇ ਦੌਰਾਨ ਐਮਪੀ ਸੁਖਜਿੰਦਰ ਸਿੰਘ ਰੰਧਾਵਾ ਪੁਲਿਸ ਦੇ ਨਾਲ ਬਹਿਸਬਾਜ਼ੀ ਕਰਦੇ ਨਜ਼ਰ ਆਏ। ਕਾਫੀ ਤਲਖ ਕਲਾਮੀ ਉਹਨਾਂ ਦੀ ਚੰਡੀਗੜ੍ਹ ਪੁਲਿਸ ਦੇ ਅਫਸਰਾਂ ਨਾਲ ਹੋਈ।
ਹੁਣ ਵਾਟਰ ਕੈਨਨ ਦਾ
आप पीछे करो, पीछे करो, आप पीछे करो, नहीं तो आप हम यहाँ खड़े नहीं, वो देखिए, वो लोग जा रहे हैं।
ਨਾ ਗੁੱਸਾ ਕਾਹਨੂੰ ਹੋ ਰਹੇ ਹੋ? Why you getting so angry? I am requesting you. ਨਹੀਂ, ਗੁੱਸਾ ਕਿਸ ਬਾਤ का कर रहे हैं? I am requesting you.
गुस्सा गुस्सा इस बात का कि आप रोड पर खड़े को भी कहोगे हम ਤੁਸੀਂ ਮੈਂ ਵੀ ਤਮੀਜ਼ ਨਹੀਂ ਕਰ ਰਹੇ ਹਾਂ।
ਤੁਹਾਡੇ ਤਮੀਜ਼ ਨਾਲ ਗੱਲ ਕਰ ਰਹੇ ਹੋ, ਤੁਸੀਂ ਤਾਂ ਮੇਰੇ ਤੇ ਚੜ ਰਹੇ ਹੋ। ਕਮਾਲ ਹੈ ਜੀ।
ਕਮਾਲ ਆ ਤਾਂ ਯਾਰ, ਇਹ ਸਾਈਡ ਤੇ ਖੜੇ ਆ,
Is this your attitude?
ਸਾਈਡ ਤੇ ਖੜੇ ਨੂੰ ਵੀ ਯਾਰ ਕੋ ਕਮਾਲ
ਸਾਈਡ ਤੇ ਖੜੇ ਨੇ ਤੁਸੀਂ।
ਅਸੀਂ ਕਹਿ ਰਹੇ ਨਾ ਜੀ
ਤੇ ਲੇਡੀ ਦਾ ਫੰਕਸ਼ਨ ਹੈ, ਲੇਡੀ ਜਾ ਰਹੀ ਹੈ, ਅਰੈਸਟ ਕਰਨ ਦੇ ਹੋ ਤੁਸੀਂ।
ਆ ਲੇਡੀ ਦਾ ਕੰਮ ਆ
ਅਸੀਂ ਇਹ ਕਹਿ ਰਹੇ ਵੀ ਅਰੈਸਟ ਦੇਣੀ ਹੈ, ਅਰੈਸਟ ਦੇਣ ਨੂੰ ਕਹਿ ਰਹੇ ਤੁਹਾਡੇ
ਹਾਂ
ਤੇ ਕੌਣ ਰਸਤੇ ਦੇਣ ਲਈ ਜਾ ਰਹੇ
ਸਾਹਮਣੇ।
ਯਾਰ, ਅਰੈਸਟ
ਨੇ ਜਿਹੜੇ
ਤੇ ਉਹੀ
ਜਿਹੜੇ ਜਣਾ ਉਹਨਾਂ ਚਲੇ
ਜਾਂ
ਮੈਂ ਕਹਿ ਰਿਹਾ,
ਗਏ ਨੇ।
ਬਸ ਤਾਂ ਤੁਸੀਂ ਖਿੱਚ ਰਹੇ ਕਿਉਂ ਹੋ?
if you give arrest, you are most ਕਮਾਲ ਹੈ ਜੀ।
ਕਮਾਲ, ਖਿੱਚਣ ਦਾ ਨਹੀਂ ਕੰਮ ਕੋਈ ਵੀ।
ਨਹੀਂ, ਇਦਾਂ ਨਾ ਕਰੋ ਨਾ, please don't behave in such a way.
ਇਹਦਾ ਤੁਸੀਂ ਵੀ ਨਾ ਕਰੋ। ਮੇਰਾ ਬਿਹੇਵ ਠੀਕ ਹੈ, ਤੁਹਾਡਾ ਗਲਤ ਆ, ਤੁਹਾਡਾ ਗਲਤ ਆ।
No, that's ਨਹੀਂ, this I was not, this is not dictatorship.
ਇਹ ਡਿਕਟੇਟਰਾਂ ਨਾਲ ਸ਼ਿਪ ਨਹੀਂ ਚੱਲਣੀ।
I am doing my duty.
ਇਹ ਠੀਕ ਆ।
Please, please mind the way you talk.
ਨਹੀਂ, ਇਹ ਕੋਈ ਗੱਲ ਥੋੜੀ ਹੈ ਜੀ। ਇੱਥੇ ਸਾਈਡ ਤੱਕ ਗ੍ਰਿਫਤਾਰੀ ਦੇਣ ਵਾਲੇ ਤੇ ਜਾ ਰਹੇ ਹਾਂ ਅਸੀਂ, ਉੱਥੇ ਵੀ ਨਹੀਂ ਗਏ। ਉੱਥੇ ਕਿਉਂ ਜਾਈਏ?
ਰੰਧਾਵਾ ਸਾਹਿਬ, ਕਿਸ ਤਰ੍ਹਾਂ ਵੇਖਦੇ ਹੋ ਅੱਜ?
ਨਹੀਂ, ਇਹ ਖੜੇ ਆ ਆਪਣੀ ਆਫਿਸ ਦੇ ਸਾਹਮਣੇ, ਸਾਈਡ ਤੇ ਖੜੇ ਆ।
ਰੰਧਾਵਾ ਸਾਹਿਬ, ਕਿਸ ਤਰ੍ਹਾਂ ਵੇਖਦੇ ਹੋ ਅੱਜ?